ਤਾਂ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਬਾਈ ਲੱਖੇ ਉਹ ਜੱਸੇ ਕੋਲ ਆ ਚੁੱਕੇ ਆ। ਜੱਸਾ ਜੀ ਗਾਂ ਵਾਲੇ ਤੇ ਲੱਖਾ ਜੀ ਮੱਝਾਂ ਵਾਲੇ, ਤੇ ਬੜੇ ਸੋਹਣੇ ਸੋਹਣੇ ਪਸ਼ੂ ਲੈ ਕੇ ਨੇ ਬਾਈ ਹੋਣੇ। ਤੇ ਅੱਜ ਵੀ ਇਹਨਾਂ ਕੋਲ ਚਾਰ ਪੰਜ ਪਸ਼ੂ ਹੈਗੇ ਆ, ਚਲੋ ਆਪਾਂ ਵਿਖਾਵਾਂਗੇ। ਤੇ ਅੱਜ ਥੋੜੀ ਜਿਹੀ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਲੱਖਾ ਜੀ, ਕਿੰਨਾ ਆਪਾਂ ਨੂੰ ਹੋ ਗਏ 2-3 ਸਾਲ ਵੀਡੀਓ ਬਣਾਉਣ ਨੂੰ?
3 ਸਾਲ ਹੋ ਗਏ, 3 ਤੋਂ ਸਾਲ।
ਨਹੀਂ, ਵੱਧ ਹੀ ਹੋ ਗਏ ਸੰਦੀਪ, 4 ਸਾਲ ਹੋ ਗਏ ਨੇ।
4 ਸਾਲ ਹੋਣਾ ਕਰਾ ਹੋ ਗਏ ਹੋਣੇ ਨੇ।
ਇੰਨੇ ਇੰਨੇ ਹੋ ਗਏ।
ਤੇ ਸਹੀ ਦੱਸਿਆ ਜੀ, ਕਿੰਨੀ ਮੱਝ ਵੇਚਦੇ ਨੇ ਆਪਾਂ?
ਕੋਈ ਗਿਣਤੀ ਨਹੀਂ ਜੀ।
ਨਹੀਂ, ਆਈਡੀਆ ਸਾਰੀ ਇਹ ਨਹੀਂ ਕਿ ਮਤਲਬ ਕਿ ਵੀਡੀਓ ਵਿੱਚ ਜਾਂ ਵੀਡੀਓ ਬਗੈਰ ਵੀ
ਨਹੀਂ ਸੰਦੀਪ ਵੀਰ,
ਵੀਡੀਓ ਦੇ ਵਿੱਚ ਘੱਟੋ ਘੱਟ 1000 ਤੋਂ ਵੱਧ ਮੱਝ ਚੱਲ ਗਈ।
ਗੱਲ। ਅੱਛਾ।
ਹਾਂਜੀ, ਬੜਾ ਸੰਦੀਪ ਜੀ ਵੱਧ ਚੱਲ ਗਈ ਸੰਦੀਪ ਜੀ, ਬੜਾ ਆਪਣੇ ਜਿਹੜੇ ਸੱਜਣ ਆ, ਆਪਣੀ ਸੰਗਤ ਆ।
ਵਾਦੀ ਚਲ ਗਈ ਸੰਦੀਪ, ਹਜ਼ਾਰ ਥੋੜੀ ਆ, ਹਜ਼ਾਰ ਨੂੰ ਵਾਦੀ ਚਲ ਗਈ। ਸੰਦੀਪ ਵੀਰ, ਜਦੋਂ ਤੁਸੀਂ ਨਵੇਂ ਨਵੇਂ ਸਾਡੇ ਘਰੇ ਆਏ ਹੋ ਨਾ, ਇੱਥੇ ਤੁਸੀਂ ਮੋਟਰਸਾਈਕਲ ਲਾਇਆ ਸੀ, ਐਦਾਂ ਹੀ ਮੱਝਾਂ ਬੱਧੀਆਂ, ਸੰਗ ਦੇ ਵਿੱਚ ਨਹੀਂ ਵੜਦੇ।
ਹਾਂਜੀ ਹਾਂਜੀ। ਹਾਂ
ਤੁਸੀਂ ਸਾਨੂੰ ਦੱਸਿਆ ਵੀ ਇਦਾਂ ਇਦਾਂ ਕਹਿਣਾ, ਤੇ ਫਿਰ ਅਸੀਂ ਆਖਿਆ ਵੀ ਠੀਕ ਹੈ, ਇਦਾਂ ਇਦਾਂ ਬੋਲਣਾ, ਤੇ ਮੈਂ ਤੇ ਵੜਦਾ ਹੀ ਨਹੀਂ, ਔਖਾ ਜਾਵਾਂ ਹੀ।
ਹਾਂ।
ਇਹ ਵੜਿਆ,
ਇਹ ਜਦੋਂ ਜਦੋਂ ਤੁਸੀਂ ਆਏ ਤੇ ਪਿਛਲੇ ਅੰਦਰ ਲੁਕ ਗਿਆ, ਤੁਹਾਨੂੰ ਜਦੋਂ ਫੋਨ ਕੀਤਾ ਆਦਾ ਕਿ
ਤੇ ਬੋਲਣਾ ਬੋਲਣਾ ਔਖਾ ਹੈ।
ਮੈਂ ਇਹ ਪਤਾ ਨਹੀਂ ਕੀ ਸਿਸਟਮ ਆ ਤੇ ਪਰ ਕਿੱਦਾਂ ਕਹਿਣਾ।
ਹਾਂ
ਫਿਰ ਤੁਸੀਂ ਲੱਖੇ ਨੂੰ ਦੱਸਿਆ ਵੀ ਇਦਾਂ ਇਦਾਂ ਵੀਡੀਓ ਪਾਉਣੀ ਆ, ਆਪਾਂ ਬਣਾਉਣੀ ਆ, ਤੇ ਫਿਰ ਇਦਾਂ ਤੁਸੀਂ ਖਿਲਾਰ ਕੇ ਇਦਾਂ ਨੂੰ ਸਮਝਾਇਆ ਵੀ ਇਦਾਂ ਇਦਾਂ ਤੁਸੀਂ ਦੱਸੀ ਜਾਣਾ ਨਾ, ਵੀ ਜਦੋਂ ਨਵਾਂ ਨਵਾਂ ਕੰਮ ਚਾਲੂ ਕੀਤਾ ਆਪਾਂ, ਤੁਹਾਡਾ ਤਾਂ ਪੁਰਾਣਾ ਹੀ ਕੰਮ ਆਹੀ ਸੰਗਦੇ ਹੈ ਕੰਮ ਤੋਂ।
ਹਾਂ। ਚਲੋ ਚਾਲੂ ਕੀਤਾ। ਬਿਲਕੁਲ ਜੀ ਬਿਲਕੁਲ। ਸੰਗ ਸੰਗ ਲੱਗਦੀ।
ਸੰਦੀਪ ਵੀਰ, ਜਦੋਂ ਤੁਸੀਂ ਵੀਡੀਓ ਪਾਈ ਪਹਿਲੀ, ਇੰਨਾ ਕੁ ਪਿਆਰ ਦਿੱਤਾ ਸੀ, ਬੰਬੀ ਤੇ ਪੱਠੇ ਵੱਢਣ ਚਲ ਗਏ, ਪੱਠੇ ਵੱਢਣ ਚਲ ਗਏ, ਫੋਨ ਲੈ ਕੇ ਦੋਵੇਂ ਨਾਲ, ਤੁਸੀਂ ਆਖਿਆ ਵੀ ਫੋਨ ਨਾਲੇ ਲੈ ਜਾਇਓ।
ਹਾਂਜੀ। ਹਾਂ।
ਸੰਦੀਪ ਵੀਰ, ਫੋਨ ਇੱਕ ਕੱਟੀਏ, ਦੋ ਕੱਟੀਏ, ਕਿਤੇ ਤਿੰਨ ਕੱਟੀਏ, ਪੱਠੇ ਉੱਥੇ ਸੁੱਟ ਆਏ।
ਹੂੰ।
ਰਾਤ ਦੇ 11 ਵਜੇ ਤੱਕ ਵੱਟ ਤੇ ਬੈਠੇ ਰਹੇ।
ਇਹ ਹੁਣ।
ਇੰਨੇ ਲੋਕਾਂ ਨੇ ਸੰਦੀਪ ਵੀਰ ਪਿਆਰ ਕੀਤਾ ਵੀ ਇੰਨੇ ਜਾਇਜ਼ ਮੁੱਲ ਨਾਲ ਮਈਆਂ ਪਾਈਆਂ।
ਉਹ ਤੋਂ ਬਾਅਦ ਸੰਦੀਪ ਜੀ ਆਪਣੇ ਨਾਲ ਸੰਦੀਪ ਡੇਅਰੀ ਫਾਰਮ ਵਾਲਾ ਨਾਲ ਕਿੰਨੀ ਸੰਗਤ ਜੁੜ ਗਈ, ਆਪਣੇ ਭੈਣ ਭਰਾ ਕਿੰਨਾ ਪਿਆਰ ਕਰਦੇ ਆ।
ਹਾਂਜੀ। ਬਹੁਤ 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 ਜ਼ਿਆਦਾ।
ਸੰਦੀਪ ਵੀਰ, ਵੀਡੀਓ ਚੱਲਦੇ ਚੱਲਦੇ ਕੰਮ ਚੱਲਦਾ ਹੀ ਗਿਆ,
ਹਾਂਜੀ,
ਬਿਲਕੁਲ ਜੀ।
ਚੱਲਦਾ ਗਿਆ।
ਚਲੋ ਤੁਹਾਡਾ ਵੀ ਚੱਲੇਗਾ, ਸਾਡਾ ਵੀ ਚੱਲੇਗਾ, ਹਨਾ ਜੀ?
ਕਿਉਂਕਿ ਫਿਰ ਸੰਦੀਪ ਵੀਰ ਜਦੋਂ ਅਸੀਂ ਨਵੇਂ ਨਵੇਂ ਕਿਹਾ ਵੀ ਲੰਮਾ ਚਿਰ ਹੀ ਚੱਲਣਾ ਹੈ,
ਹਾਂਜੀ, ਕੰਮ
ਹਾਂਜੀ ਹਾਂ, ਬਸ ਪ੍ਰੇਮ ਜ਼ਬਾਨ, ਬਿਲਕੁਲ।
ਪ੍ਰੇਮ ਹੈ ਸੰਦੀਪ ਵੀਰ, ਜ਼ਬਾਨ ਆ। ਹਾਂਜੀ, ਕਿਉਂਕਿ ਕੰਮ ਤੇ ਕਈ ਆਏ, ਕਈ ਕੋ ਹੁੰਦਾ ਰਹਿੰਦਾ, ਦੁਨੀਆ ਸੰਸਾਰ ਆ ਸੰਦੀਪ ਵੀਰ, ਹਨਾ, ਵੀ ਜਿੱਥੇ ਲਾ ਲਈਏ, ਜਦੋਂ ਕਿਹਾ ਵੀ ਸੰਦੀਪ ਵੀਰ ਇੱਥੇ ਜਿੰਨਾ ਤੱਕ ਵੀਡੀਓ ਪਾਉ ਸੰਦੀਪ ਦੇ ਚੈਨਲ ਤੇ ਪਾਉ, ਮਨ ਦੇ ਵਿੱਚ ਇੱਕੋ ਗੱਲ ਕਿਹਾ ਵੀ ਹੋਰ ਕੋਈ ਇੱਥੇ ਨਾ ਬੰਦਾ ਵੜੇ, ਕਿਉਂਕਿ ਪ੍ਰੇਮ ਦੀ ਗੱਲ ਆ ਸੰਦੀਪ
ਸੰਸਾਰ ਹੈ, ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਪ੍ਰੇਮ
ਬਾਕੀ ਸੰਦੀਪ ਵੀਰ,
ਵੀਰ।
ਦੀ ਗੱਲ।
ਹਰ ਇੱਕ ਨੂੰ ਹਰ ਇੱਕ ਦਾ ਪੈਸਾ ਬੜਾ ਮਿਹਨਤ ਨਾਲ ਸਮਝ ਸੋਚ ਨਾਲ ਪਾਉਂਦਾ, ਅਗਲੇ ਨੂੰ ਖਰਾ ਪਸ਼ੂ ਪੂਰਾ ਦਿਓ। ਜਦੋਂ ਪੈਸੇ ਲੈਣ ਦੇ ਪੂਰੇ ਠੋਕ ਕੇ ਥਣਾਂ ਦਾ, ਚਵਾ ਦਾ, ਸਾਰਾ ਕੁਝ ਡੰਗਰ ਨਾ ਖਰਾ ਦੇਣਾ ਚਾਹੀਦਾ।
ਬਿਲਕੁਲ ਜੀ।
ਹਰ ਸੰਦੀਪ ਵੀਰ ਕੰਮ ਕਰਕੇ ਮਿਹਨਤ ਡੰਗਰਾਂ ਦੀ ਬੜੀ ਆ, ਹਰ ਕੋਈ ਇਦਾਂ
ਵੇਖੋ ਜੀ, ਪਤਾ ਗੱਲ ਕੀ ਆ, ਆਪਾਂ ਜੋ ਲੰਮਾ ਟਾਈਮ ਕੰਮ ਕਰਨਾ ਨਾ, ਤੇ ਥੋੜਾ ਬਹੁਤਾ ਤੁਹਾਨੂੰ ਪਤਾ ਹੈ ਕੰਮ ਦਾ ਸਹੀ ਵਿੱਚ ਸਹੀ ਕਰਨਾ ਪੈਣਾ,
ਹਾਂਜੀ,
ਸਹੀ ਕਰਨਾ ਹੀ ਪੈਣਾ।
ਠੀਕ ਹੈ ਨਾ? ਚਲੋ ਦੁੱਧ ਦਾ ਕਿਲੋ, ਅੱਧਾ ਕਿਲੋ, 2 ਕਿਲੋ ਝੂਠ ਹੋ
ਹਾਂਜੀ,
ਦੁੱਧ ਚਲੋ ਸੰਦੀਪ ਜੀ ਇੱਕ ਵਾਰੀ ਡੰਗਰ ਟੁੱਟਦਾ ਅਗਲੇ ਦਿਨ ਫਿਰ ਅਗਲੇ ਘਰ ਜਾ ਕੇ ਸੇਵਾ ਕਰਕੇ ਅਗਲੇ ਨੂੰ ਥਣ ਦਾ ਪੂਰਾ ਡੰਗਰ ਸਾਫ਼ ਦੇਣਾ ਚਾਹੀਦਾ।
ਸਕਦਾ। ਹਾਂ। ਤੇ ਜਿਹੜੇ ਮੰਨ ਕੇ ਚੱਲੋ। ਹਾਂਜੀ।
ਥਣ ਦਾ ਸੰਦੀਪ ਵੀਰ, ਚਵਾਈ ਦਾ, ਜੋ ਕੋਈ ਸੱਚਾਈ ਨਾਲ ਦੱਸੋ ਫੇਰ ਹੀ ਮਾਲ ਵਿਕਦਾ।
ਬਿਲਕੁਲ ਜੀ ਬਿਲਕੁਲ।
ਸੰਦੀਪ ਨੂੰ 4 ਸਾਲ ਦੇ ਲਾਗੇ ਬੰਨੇ ਤੁਸੀਂ ਲਾ ਲਓ ਹੋ ਗਏ ਆ, ਅੱਜ ਤੱਕ ਸੰਦੀਪ ਵੀਰ ਇੱਕੋ ਨਾ ਗਾਲ ਕੱਢੀ ਤੇ ਨਾ ਖਵਾਈ ਆ।
ਹੋ ਗਏ ਜੀ, ਹੋ ਗਏ। ਨਾ ਨਾ ਨਾ, ਬਿਲਕੁਲ ਬਿਲਕੁਲ।
ਇੱਜ਼ਤ ਨਾਲ ਹਾਂ ਵੀ ਵਧੀਆ ਕੰਮ ਸੰਦੀਪ ਵਧੀਆ ਕੀਤਾ ਆ, ਫੇਰ ਹੀ ਲੋਕੀ ਪਿਆਰ ਕਰਦੇ ਆ।
ਕੀ ਲੋੜ ਆ ਆਪਣਾ ਸਾਡਾ ਕੰਮ ਕਰਨਾ ਆਪਾਂ। ਬਿਲਕੁਲ ਜੀ।
ਹੁਣ ਜਦੋਂ ਸਾਈ
ਵੇਖ ਲਓ, ਹੁਣ ਤੁਸੀਂ ਮੇਰੇ ਹਿਸਾਬ ਲਾ ਲਓ, ਮੈਂ ਵੀ ਮੇਰੇ ਸਾਹ 18 19 ਦੇ ਇੱਧਰ ਵੜਿਆ। ਸਭ ਤੋਂ ਪਹਿਲਾਂ ਬਾਈ ਮੰਗੇ ਬਣੀ ਸੀ, ਉਹ ਤੋਂ ਬਾਅਦ ਸੁੱਖ ਸੰਧੂ ਆ ਗਿਆ।
ਮੰਗੇ ਹਾਂਜੀ।
ਹਾਂਜੀ, ਸੁੱਖ ਸੰਧੂ ਆ ਗਿਆ।
ਚਲੋ ਹੌਲੀ ਹੌਲੀ ਚੱਲੀ ਗਏ ਚੱਲੀ ਗਏ ਕਈ।
ਉਹ ਤੋਂ ਬਾਅਦ ਤੁਸੀਂ ਸਾਡੇ ਇੱਧਰ ਆਏ ਕੁੱਕੜਾਂ ਵਾਲੇ, ਉਹ ਤੋਂ ਵੀਡੀਓ ਵੇਖ ਕੇ ਫਿਰ ਤੁਸੀਂ ਆਏ, ਮੈਂ ਤੁਹਾਨੂੰ ਸੱਦਿਆ ਇੱਧਰੋਂ ਦੀ ਕਿ ਕੁੱਕੜਾਂ ਵਾਲੇ ਤੋਂ ਕਿੰਨਾ ਕੁ ਪੈਂਦਾ ਹੈ।
ਹਾਂ ਹਾਂ। ਤੇ ਚਲੋ ਹੌਲੀ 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 ਚੱਲੀ ਗਿਆ, ਚੱਲ ਸੋ ਚੱਲ ਚੱਲ ਸੋ ਚੱਲ।
ਫੇਰ ਸੰਦੀਪ ਜੋ ਨਜ਼ਾਰਾ ਵੀਡੀਓ 'ਚ ਆਉਂਦਾ ਰਿਹਾ ਪਸ਼ੂ ਵੇਚਣ ਦਾ, ਬੜਾ ਵਧੀਆ ਰਿਸਪੌਂਸ ਮਿਲਦਾ ਰਿਹਾ, ਦੁਨੀਆ
ਮੈਂ ਕਹਿੰਦਾ ਬਾਈ ਜੀ।
ਮੈਂ ਨਾ ਸੰਦੀਪ ਵੀਰ ਜੀ, ਆਪਾਂ ਕਹਿਣਾ ਨਹੀਂ ਚਾਹੀਦਾ, 5-5 ਹਜ਼ਾਰ ਰੁਪਈਆ ਕਈਆਂ ਵੀਰਾਂ ਨੇ ਸਾਨੂੰ ਉਦਾਂ ਵੀ ਕਿਸੇ ਵੇਲੇ ਨਹੀਂ ਪਸ਼ੂ ਕਹਿੰਦੇ ਯਾਰ ਮੰਗਣਾ ਨਹੀਂ, ਕੋਈ ਗੱਲ ਨਹੀਂ।
ਪਿਆਰ ਕਰਦੀ ਰਹੀ।
ਹਾਂ,
ਹਾਂ, ਇਹ ਤੋਂ ਬਾਅਦ ਹੋਰ ਅਸੀਂ ਸੰਦੀਪ ਵੀਰ ਕੀ
ਏਦਾਂ ਦੇ ਸੰਦੀਪ ਵੀਰ ਲੋਕਾਂ ਦਾ ਧੰਨਵਾਦ ਕਰਦੇ ਹੁੰਦੇ।
ਨਾ ਇਹ ਤੋਂ ਨਾ ਇਹ ਤੋਂ ਕੁਛ ਵੀ ਹੈ ਨਹੀਂਗਾ।
ਕਰ ਸਕਦੇ ਆ? ਬੜਾ ਸੰਦੀਪ ਵੀਰ ਅਜੇ ਵੀ ਇੰਨੇ ਫੋਨ ਮੇਰੇ ਭਰਾ ਮੇਰੇ ਵੀਰ ਕਰਦੇ ਆ ਵੀ ਕੋਈ ਗੱਲ ਨਹੀਂ, ਪਸ਼ੂ ਲੈਣਾ ਤੇ ਲੈਣਾ ਵੱਖਰੀ ਗੱਲ ਆ, ਉਹਦਾ ਪ੍ਰੇਮ ਪਿਆਰ ਹੀ ਬੜਾ ਵੱਧਦਾ ਹੈ।
ਸੰਦੀਪ ਵੀਰ ਜਿਹਨੇ ਗੁਣ ਜਿੱਦਾਂ ਕੀਤਾ ਹੋਵੇ ਨਾ ਭੁਲਾਉਣਾ ਨਹੀਂ ਚਾਹੀਦਾ, ਸਿੱਧੀ ਗੱਲ ਆਪਾਂ ਮੂੰਹ ਤੇ ਆਂਦੇ ਆ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਨਾ ਬਣਾਉਣ ਵਾਲਾ ਇੱਕ ਸੰਦੀਪ ਉਸਤਾਦ ਹੁੰਦਾ, ਜਦੋਂ ਗਰਾਊਂਡ 'ਚ ਪਹਿਲੇ ਦਿਨ ਕਬੱਡੀ ਖੇਡਣ ਜਾਂਦੇ ਆ ਨਾ, ਪਹਿਲੋਂ ਉਸਤਾਦ ਦੀਆਂ ਮਾਰਾਂ ਝੱਲਣੀਆਂ ਪੈਂਦੀਆਂ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਗੱਲ ਕਰਨ ਦਾ ਗੁੱਸਾ ਭਾਵੇਂ ਕੋਈ ਕਰੇ ਕਾ ਨਾ ਕਰੇ, ਪੈਂਦਿਆਂ ਨਹੀਂ ਤੁਸੀਂ ਗਰਾਊਂਡ 'ਚ ਵੀ ਖੁੱਚ ਪੁੱਟ ਲਈ ਸਿੱਖ ਲਓ, ਵੀ ਕੋਈ ਗੁੱਟ ਫੜਨਾ ਸਿੱਖ ਲਓ।
ਹਾਂ, ਸਹੀ ਗੱਲ।
ਉਸਤਾਦ ਦੱਸੋ ਸੰਦੀਪ, ਮੈਂ ਬੁੱਢੇ ਤੇ ਕਬੱਡੀ ਖੇਡਣ ਜਾਂਦਾ ਹਾਂ, ਰਨਿੰਗ ਕਰਦਾ ਮੈਂ, ਤੇ ਮੈਂ ਪਹਿਲੇ ਦਿਨ ਗਰਾਊਂਡ 'ਚ ਗਿਆ ਤੇ ਉਸਤਾਦ ਕਹਿੰਦਾ ਤੇਰੀ ਮਿਹਨਤ ਚੰਗੀ ਆ, ਤੇ ਮੈਂ ਉਸਤਾਦ ਦੇ ਪੈਰੀ ਹੱਥ ਲਾਇਆ ਤੇ ਕਹਿੰਦਾ ਠੀਕ ਆ, ਕਹਿੰਦਾ ਪੁੱਤ ਤੈਨੂੰ ਇੱਕ ਸਾਲ ਤੱਕ ਏਦਾਂ ਦਾ ਖਿਡਾਰੀ ਬਣਾ ਦੂੰਗਾ ਚੋਟੀ ਦਾ, ਵੀ ਕਹਿਣ ਦੀ ਗੱਲ ਨਹੀਂ ਆ।
ਹਾਂਜੀ। ਹੂੰ। ਬਿਲਕੁਲ ਜੀ।
ਕਹਿੰਦਾ ਪਰ ਮੈਂ ਜਿਹੜੇ ਦਾਅ ਦੱਸੂ ਤੈਨੂੰ ਖੇਡਣੇ ਪੈਣੇ ਆ।
ਹੂੰ।
ਮੈਂ ਜਦੋਂ ਉਸਤਾਦ ਹੀ ਕਹਿਤਾ ਸੰਦੀਪ, ਉਸਤਾਦ ਤੇ ਉਸਤਾਦ ਹੀ ਦਾ, ਜੇ ਤੁਸੀਂ ਕਿਤੇ ਵੀ ਵੇਖ ਲਓ ਉਸਤਾਦ ਤੋਂ ਬਿਨਾਂ ਕਿਤੇ ਖੇਤੀ ਗਲੀ ਨਹੀਂ।
ਹਾਂ, ਉਸਤਾਦ ਉਸਤਾਦ ਹੀ ਹੁੰਦਾ। ਹਾਂਜੀ। ਨਾ, ਨਹੀਂ ਨਹੀਂ ਹੈ। ਹੁਣ ਅਸੀਂ ਫੌਜੀ ਸਾਹਿਬ।
ਦੁੱਲਾ ਸੰਦੀਪ ਵੀਰ ਕਬੱਡੀ ਖਿਡਾਰੀ ਸਟਾਰ ਆ, ਉਹਨੇ ਪੰਮਾ ਗਾਂਧਰਾਂ ਵਾਲੀਆਂ ਦੇ ਉਸਤਾਦ ਮੰਨਦਾ ਰਿਹਾ, ਹਜੇ ਵੀ ਉਹਦਾ ਨਾਂ ਲੈਂਦਾ।
ਹਾਂ ਹਾਂ ਹਾਂ। ਨਾ ਨਾ।
ਇਹ ਕਿਉਂਕਿ ਉਹਨੇ ਕਿਹਾ ਵੀ ਤੈਨੂੰ ਮੈਂ ਗੁਣ ਨਾ ਭਿਆਉਂਗਾ ਵੀ ਤੂੰ ਮੈਨੂੰ ਮਿਹਨਤ ਤੇ ਤਗੜਾ ਇੰਨਾ ਨਾਂ ਬਣਾਇਆ।
ਬਿਲਕੁਲ। ਹੁਣ ਸਾਡੇ ਫੌਜੀ ਸਾਹਿਬ ਨਾਲ ਜਮਨਾ ਉਸਤਾਦ ਉਸਤਾਦ ਹੀ ਹੈ,
ਹਾਂਜੀ, ਸਾਰੇ
ਉਸਤਾਦ ਹੀ ਨਾ ਸੰਦੀਪ ਵੀਰ, ਏਦਾਂ ਹੀ ਆਪਾਂ ਹੁਣ ਸਾਡਾ ਉਸਤਾਦ ਡੈਡੀ ਸਾਡਾ ਸੀ, ਆਪਾਂ ਜੰਮਦੇ ਤੇ ਵਪਾਰੀ ਬਣੀ ਨਹੀਂ ਗਏ।
ਠੀਕ ਹੈ ਨਾ? ਇਹ ਨਹੀਂ ਹੁੰਦਾ ਹੁੰਦਾ। ਹਾਂ। ਨਾ ਨਾ ਨਾ।
ਸਾਡੇ ਡੈਡੀ ਨੇ ਗੁਣ ਦੱਸੇ ਵੀ ਡੰਗਰ ਚੋ ਕੇ ਪਾਸ ਕਰਕੇ ਦੰਦ ਵੀ ਥਲ ਪੁੱਠਾ ਚੱਕ ਕਰਕੇ ਦੁੱਧ ਵਾਲੀ ਮੈਂ ਦੇਣੀ।
ਫੇਰ ਤੁਸੀਂ ਹੁਣ ਇਕੱਲੇ ਮਈਆਂ ਲੈ ਨਾ ਜਾ ਕੇ
ਨਹੀਂ ਲੈ ਸਕਦੇ।
ਜੇ ਆਪਾਂ ਕਵਾਂਗੇ ਵੀ ਅਸੀਂ ਪੈਂਦਿਆਂ ਹੀ ਸਾਨੂੰ ਕੋਈ ਉਸਤਾਦ ਨਹੀਂ, ਮੈਂ ਪੈਂਦਿਆਂ ਜਾ ਕੇ ਬੜਲਾਂ ਨੂੰ ਜੱਫਾ ਲਾਦਾ ਐਂ ਕਰਦਾ, ਉਹ ਇਦਾਂ ਗੱਲ ਨਹੀਂ ਚੱਲਦੀ ਸੰਦੀਪ ਵੀਰ।
ਤੇ ਨਾ ਨਾ, ਉਹ ਉਸਤਾਦ ਤੋਂ ਬਿਨਾਂ ਕੋਈ ਰੇਤੀ ਹੈਗੀ ਵੀਰੇ?
ਕੋਈ ਬੰਦਾ ਖੇਤਾਂ ਸੰਦੀਪ ਵੀਰ ਨਾ ਬਣਾਉਂਦਾ।
ਨਾ ਨਾ, ਬਿਲਕੁਲ।
ਹਾਂਜੀ, ਰੇਤੀ ਉਹ ਪਈ, ਉਹ ਪਈ।
ਰੇਤੀ ਉਸ ਤੋਂ ਲੈ ਲਓ।
ਚਲੋ ਕਰੀਏ ਸ਼ੁਰੂ ਫਿਰ।
ਹਾਂਜੀ, ਕਰੀਏ ਸ਼ੁਰੂ ਫਿਰ।
ਚਲੋ ਲਈਏ ਮਾਲ।
ਤੇ ਇਹ ਕਿੰਨੀਆਂ ਫਿਰ ਅੱਜ?
ਸੰਦੀਪ ਵੀਰ ਅੱਜ ਚਾਰ ਪਸ਼ੂ ਚੌਵੇਂ ਚੰਗੀਆਂ।
ਚਾਰ ਮਈਆਂ ਦੇ ਇੱਕ ਬੈਠ ਜੇ।
ਇੱਕ ਗਾਂ ਤੇ ਤਿੰਨ ਮਈਆਂ ਤੇ ਵਿਖਾ ਰਹੀ ਆਪਾਂ।
ਹਾਂਜੀ,
ਤੇ ਬਾਕੀ ਹੁਣ ਬਾਈ ਨਾਲ ਥੋੜੇ ਬੜੇ ਇੰਟਰਵਿਊ ਚੱਲੀ ਜਾਇਆ ਕਰੂਗੀ। ਇਹਨਾਂ ਨੂੰ ਗੁਣ ਬੜੇ ਆ ਆਂਦੇ ਨੇ ਸੋਹਣੇ ਸੋਹਣੇ, ਇਹਨਾਂ ਨੂੰ ਚੰਗੇ ਚੰਗੇ ਨੌਲੇਜ ਗੱਲਾਂ ਪਤਾ, ਗੁਣ ਬੜੇ ਪਤਾ ਇਹਨਾਂ ਨੂੰ।
ਨਹੀਂ ਨਹੀਂ ਸੰਦੀਪ ਵੀਰ, ਆਪਾਂ ਮਾੜੇ ਚੰਗੇ ਕਹਿੰਦੇ
ਨਹੀਂ ਪਤਾ ਲੈ ਦੱਸੋ, ਆਪਾਂ ਕਿਤੇ ਨਾ ਕਿਤੇ ਵਿਹਲੇ ਬਹਿ ਕੇ ਨਾ ਅੰਦਰ ਬਹਿ ਕੇ ਤੇ ਇਹ ਬਾਈ ਨੂੰ ਬੜੇ ਥੋੜੇ ਨੁਕਤੇ ਪਤਾ।
ਨਹੀਂ ਗੁਣ ਪੂਰੇ ਜੋ ਮਰਜ਼ੀ। ਹਾਂਜੀ ਹਾਂਜੀ,
ਨਹੀਂ ਸੰਦੀਪ ਵੀਰ, ਮਾਂ ਨਹੀਂ ਕਰਦੇ, ਚੰਗੇ ਭਲੇ ਬੰਦੇ ਨਾਲ ਬਹਿੰਦੇ ਰਹੇ ਸਾਰੇ, ਆਪਣੀ ਇੰਨੀ ਮਿਹਰ ਆ,
ਨੁਕਤੇ ਬੜੇ ਸੰਦੀਪ ਵੀਰ। ਹਾਂਜੀ,
ਬਿਲਕੁਲ।
ਭਲੀ ਤੋਂ ਭਲੀ ਬੰਦੇ ਨੇ।
ਸਾਡਾ ਸੰਦੀਪ ਵੀਰ ਕਿਸੇ ਦਾ ਸਾਡਾ ਜ਼ੋਰ ਥੋੜਾ ਲੱਗਣਾ ਕਿਸੇ ਦਾ ਕੰਮ ਸੂਤਰਾ ਜੀ।
ਨਾ ਨਾ, ਦੱਸ ਕੀ ਹੋ ਜਾਊਗਾ? ਕੁਛ ਵੀ ਨਹੀਂ।
ਹੁਣੇ ਮੈਨੂੰ ਆਰੇ ਅਸਲ ਤੁਹਾਡੇ ਪਹਿਲਾਂ ਆਉਣ ਤੋਂ ਅਸਲ ਭੋਰੇ ਦਾ ਫੋਨ ਆਇਆ ਸੀ ਵੀ ਇਹਦਾ ਗਾਈ ਸਾਡੀ ਵਾਹਣੋਂ ਨਹੀਂ ਹਟਣ ਦੀ, ਕੀ ਦਈਏ?
ਹਾਂ
ਮੈਂ ਕਿਹਾ ਆਪਣਾ WhatsApp number ਮੈਂ ਸੀਜੀ ਸੈਂਡ ਕੀਤੀ।
ਹਾਂ।
ਸਾਡਾ ਮੇਰਾ ਇੱਕ ਮੇਰਾ ਕਿਹੜਾ ਜ਼ੋਰ ਲੱਗਾ, ਅਗਲੇ ਦਾ ਭਲਾ ਜੂਗਾ।
ਨਾ, ਜਿਹੜਾ ਤੇਰੇ ਕੋਲ ਗੁਣ ਹੈ ਨਾ, ਉਹ ਅੰਦਰ ਲੁਕੋ ਕੇ ਰੱਖਣਾ ਚਾਹੀਦਾ,
ਹਾਂਜੀ ਹਾਂਜੀ, ਦੱਸਦਾ
ਨਹੀਂ ਨਹੀਂ, ਸ਼ੇਅਰ ਕਰੋ ਸੰਦੀਪ ਵੀਰ।
ਉਹਨੂੰ ਵੰਡਣਾ ਚਾਹੀਦਾ।
ਵੰਡਣਾ
ਉਹ
ਨਹੀਂ ਨਹੀਂ,
ਚਾਹੀਦਾ
ਗਾਂਹ ਕਿਤੇ ਭਲਾ ਹੋਵੇ
ਭਲਾ ਹੋਵੇ ਸੰਦੀਪ ਵੀਰ,
ਬੜਾ ਹੋ।
ਤੇ ਅੰਦਰੋਂ ਰੱਖ ਕੇ ਕੀ ਫਾਇਦਾ,
ਬਿਲਕੁਲ,
ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ।
ਹਨਾ?
ਹਾਂਜੀ,
ਉਹ ਵੰਡੋ, ਗਾਂਹ ਪਤਾ ਲੱਗੇ ਵੀ ਠੀਕ ਆ ਕਿ ਫਲਾਣੇ ਸਾਨੂੰ ਗੁਣ ਦਿੱਤਾ ਸੀ।
ਕੋਈ ਗੱਲ ਨਹੀਂ, ਸਾਡਾ ਸੰਦੀਪ ਜ਼ੋਰ ਲੱਗਣਾ ਬਸ ਅਗਲੇ ਦਾ ਭਲਾ ਜੂਗੀ ਹੈ ਜੀ।
ਗੁਣ ਦਿੱਤਾ ਏ ਸੰਦੀਪ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਚਲੋ, ਕਿੰਨੀਆਂ ਵਜੇ ਅੱਜ ਫਿਰ?
ਇਹ ਸੰਦੀਪ ਜੀ ਦੂਜੇ ਸੂਏ ਵੈੜ ਸੂਈ ਜੋ ਅੱਜ ਪੰਜਵਾਂ ਛੇਵਾਂ ਦਿਨ ਆ, 21 22 ਕਿਲੋ ਦੁੱਧ ਤਿਆਰ।
ਲਓ ਜੀ, 21 22 ਕਿਲੋ ਤਿਆਰ ਆ, ਪਰ ਵੈੜ ਥਣ ਵੇਖ ਲਓ, ਇਲਾਕਾ ਵੀ ਉਹੀ ਆ ਤੇ ਥਣ ਵੀ ਸੁੰਦਾ ਹੀ ਆ।
ਵੇਖੋ ਲਾਕਾ ਵੀ ਉਹ ਮਾਝੇ ਵਾਲੇ ਅੰਬਰਸਰੀਏ।
ਆ ਵੇਖ ਲਓ, ਦੇਖੋ ਵੈੜ ਦਾ ਲੇਵਾ ਤੇ ਥਣ।
ਵੇਖੋ
ਕੈਮਰਾ ਜੀ ਰੱਖੋ ਥੱਲੇ ਕੈਮਰਾ ਤੁਸੀਂ। ਆ ਦੇਖੋ, ਵੇਖੋ ਲੇਵਾ, ਹੱਥ ਦਾ ਲੇਵਾ ਜੀ, ਹੱਥ ਦਾ। ਐ ਦੇਖੋ, ਆ ਇੱਥੇ ਬਸ ਧਿਆਨ ਨਾਲ, ਹੌਲੀ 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 ਹੌਲੀ।
ਡਰਦੀ ਆ ਸੰਦੀਪ।
ਨਹੀਂ ਪਸ਼ੂ ਡਰਦਾ ਘਾਬਰਦਾ ਆ। ਠੀਕ ਆ,
ਵੇਖੋ ਸੰਦੀਪ ਵੀਰ,
ਉਹ ਠੰਡੀ ਠੁੰਡੀ ਆ ਸੰਦੀਪ, ਪਰ ਹੱਥ ਮਾਰ ਕੇ ਕੋਈ ਵੇਖ, ਠੰਡੀ ਠੁੰਡੀ ਪੂਰੀ ਪੂਰੀ ਓਕੇ ਰਿਪੋਰਟ ਹੈ।
ਕੋਈ ਗੱਲ ਨਹੀਂ,
ਬਾਅਦ ਨਹੀਂ
ਬਾਲਟੀ ਫੜਾਈ ਜੋਦੇ।
ਲਿਆਓ ਬਾਲਟਾ। ਖਾਤਰ ਨਾ ਤਲਵਾਰ ਨਹੀਂ ਜੰਗ ਸ਼ੁਰੂ।
ਜਿਹੜੇ ਨੂੰ ਪਰਾਂ ਆ ਬੱਚਾ ਖੜੀ ਹੈ ਗਾਂ ਤੇ।
ਅਮਰ ਥੱਲੇ ਕਰੀ। ਅੱਛਾ
ਵੇਖੋ ਸੰਦੀਪ ਵੀਰ, ਲਾਗੇ ਲਿਆਓ ਕੈਮਰਾ
ਲਓ ਜੀ, ਵੇਖੋ ਧਾਰਾਂ। ਸਾਡਾ ਕੈਮਰਾਮੈਨ ਜੀ ਥੋੜਾ ਬਾਹਰ ਗਏ ਹੋਏ ਆ।
ਇੱਧਰ ਆ ਕੇ ਬੱਚਾ, ਬੱਚਾ ਅੱਗੇ
ਅੱਗੇ ਲੈ ਬੁਰਕੂ ਖਾਂ,
ਉਧਰ ਖੜ ਅੱਗੇ, ਉਹ ਗਾਈ ਦੇ ਅੱਗੇ ਬੰਨ।
ਅੱਗੇ ਲੈ।
ਦੇਖੋ ਸੰਦੀਪ ਵੀਰ ਚਵਾ
ਬਸ ਠੀਕ ਹੈ, ਨਹੀਂ ਬਹੁਤ ਠੀਕ ਹੈ। ਮੈਂ ਧਾਰ ਹੀ ਬੜੀ ਵਧੀਆ ਹੈ।
ਵੇਖੋ ਚਵਾ ਲਾਗੇ ਲਾਗੇ ਦਿਖਾ ਦਿਓ ਇੱਕ ਦੀ ਥਾਂ।
ਆ ਬੰਦ ਬੰਦ ਬੰਦ, ਆ ਜਾ ਆ ਜਾ, ਚੱਲ। ਹਾਂਜੀ ਫਿਰ
ਸੰਦੀਪ ਜੀ ਵੈੜ ਤਾਂ ਹੈਗੀ 80 85 ਹਜ਼ਾਰ ਰੁਪਏ, ਪਰ ਆਪਾਂ ਉਹ ਨਹੀਂ ਮੁੱਲ ਕਰਨਾ, ਪੂਰੇ 70,000 ਦੀ ਮੱਛੀ ਦੇ ਦਾਂਗੇ।
70 2 68,000 ਦੀ।
ਦੋ ਛੱਡ
8000 ਦੀ, ਪਰ ਵੈੜ ਵੇਖ ਲਓ
ਅੱਤ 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 ਅੱਤ।
ਪੂਰੇ ਸਿਰੇ ਦੀ।
ਪੂਰੇ ਸਿਰੇ ਦੀ ਵੈੜ।
ਕੈਮਰਾਮੈਨ ਜੀ ਫੋਟੋ ਖਿੱਚ ਆ ਗਈ ਲੈ ਵਾਹ, ਓਕੇ ਆ, ਠੀਕ ਆ। ਆ ਜਾਓ ਹੁਣ।
ਆਹ ਸੰਦੀਪ ਜੀ ਪਹਿਲਾ ਸੂਆ ਝੋਟੀ ਮੂੰਹ ਤੋਂ ਦੋਂਦੀ ਦੋਂਦੀ ਰਾਤ ਦੀ ਸੂਈ ਕੱਟੀ
ਦੋ ਦੰਦ
ਚੈੱਕ ਚੈੱਕ ਕਰਕੇ ਦਿਖਾਉਂਦੇ
ਮਗਰ
ਕੱਟੀ ਮਗਰਾ ਤੇ ਦੋ ਦੰਦ
ਛੱਡ
ਥੋੜਾ ਮਾਰ ਜਾ ਸਕਦਾ ਉਧਰ।
ਝੋਟੀ।
ਛੱਡ, ਦੋ ਦੰਦ ਕਰ।
ਵੇਖੋ
ਇਹ ਵੇਖੋ ਕਰਾ ਦੀ ਆ, ਦੋ ਦੰਦ ਹੀ ਆ, ਦੋ।
ਕਿਉਂ ਗਾੜੀ ਲਿਆ ਬਾਊ ਕੈਮਰੇ ਮੈਨ।
ਆ ਜਾਓ ਕੈਮਰਾਮੈਨ ਜੀ,
ਪਿਓਰ ਦੋ ਦੰਦ।
ਦੋਂਦੀ ਕੱਟੀ ਦੋਂਦੀ।
ਦੋ ਦੰਦ। ਚਲੋ ਤੋਰੋ ਤੇ ਵੇਖੋ ਕਰਾ ਦੀ ਫੁਲਕਾਰੀਆਂ ਪੈਣੀਆਂ ਕੁੜੀ ਦੀ ਥੋੜੀ ਜਿਹੀ ਭਲਾ ਹਨਾ।
ਦੇਖੋ ਕੱਟੀ, ਦੇਖੋ ਸੰਦੀਪ ਵੀਰ ਕੱਟੀ ਥੋੜੀ ਰਾਤ ਦੀ ਸੂਈ
ਪਰ ਸੀਲ ਤੋਂ ਬੜੀ ਵੀ ਦਿਖਾਈ, ਬਹਿ ਕੇ ਦਿਖਾ ਥੱਲੇ।
ਮੈਂ ਕਹਣਾ ਯਾਰ, ਚੱਲ ਚੱਲ ਲੇਵਾ ਲੂਆ।
ਲੈ।
ਕੈਮਰਾ ਥੱਲੇ ਹੋ ਜਾ ਮਾੜਾ ਜਾ, ਕੈਮਰਾ ਨੂੰ ਬਦਲਣਾ ਪੈਣਾ।
ਕੱਚਾ ਨਾ
ਹਾਂ ਬਸ ਠੀਕ ਆ।
ਦੇਖੋ ਸੰਦੀਪ ਵੀਰ ਝੋਟੀ ਚੱਲ ਬੇਟਾ।
ਵੇਖੋ ਸੀਲ ਪਰ ਨਹੀਂ, ਲੇਵਾ ਬਹੁਤ ਸੋਹਣਾ ਆ।
ਵੇਖ ਇੱਧਰ ਵੇਖੋ ਸੰਦੀਪ ਵੀਰ ਅੱਗੇ ਛੇ ਅੱਗੇ ਵੇਖੋ, ਇੱਧਰ ਵੇਖੋ ਕੱਟੀ, ਵੇਖੋ ਕੱਟੀ,
ਵੇਖੋ ਸੀਲ ਪਾਉਣਾ, ਦੇਖੋ ਦੇਖੋ
ਚੰਗੀ ਤਰ੍ਹਾਂ ਵਿਖਾ ਦੇ।
ਵੇਖੋ
ਕਿਉਂ ਮੰਨਦੇ ਨਹੀਂ। ਚੱਲ ਲੈ ਜਾਓ ਉੱਥੇ, ਉੱਥੇ ਲੈ ਚਲੋ।
ਵੇਖੋ ਕੱਟੀ, ਵੇਖੋ ਕੱਟੀ, ਵੇਖੋ
ਨੰਬਰ ਲੈ ਆ ਕੈਮਰਾ ਇਧਰ ਆ, ਦਿਖਾਓ, ਫੋਟੋ ਖਿੱਚੋ। ਖੜੋ ਖੜੋ ਖੜੋ।
ਉਹ ਖਲੋ ਜਾ ਯਾਰ, ਬਣਾਉ।
ਠੀਕ ਹੈ, ਚੱਲ ਆ ਜਾ।
ਆ ਬੱਚਾ ਦੁੱਧ ਜਾਂਦੇ ਦੀ ਕਰਨੀ।
ਸੰਦੀਪ ਵੀਰ, ਬੜੀਆਂ ਝੋਟੀਆਂ ਵੇਖੀਆਂ, ਪਰ ਪਹਿਲਣ ਕੱਟੀ ਇਦਾਂ ਹੀ ਠੰਡੀ ਠੰਡੀ ਵੇਖੀ।
ਚੱਲਾਂ ਤੋਂ ਕਰਾਂ ਦੇ। ਬਸ ਠੀਕ ਹੈ, ਠੀਕ ਹੈ।
ਵੇਖੋ ਕੱਟੀ।
ਉਹ ਵਾ ਪਤਾ ਕਿੱਡੀ ਆ ਝੋਟੀ।
ਪਹਿਲਾਂ ਨਹੀਂ ਜੀ ਏਦਾਂ ਭਾਵੇਂ ਮਗਰ ਪਿਛਲੇ ਬੰਨੇ ਬਹਿ ਜਾਓ ਤੁਸੀਂ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਰਹਿ ਆ ਲੋ, ਕਿਉਂ ਖਿੱਚ ਫੋਟੋ।
ਬਹਿ ਜਾਓ ਸੰਦੀਪ, ਲੱਤ ਟੁੱਟ ਜੂ, ਫ੍ਰੀ ਦੇ ਦਾਂਗੇ।
ਵੇਖੋ ਕੱਟੀ, ਵੇਖੋ,
ਨਹੀਂ, ਸੀਲ ਹੀ ਬੜੀ ਯਾਰ ਨਾ।
ਵੇਖੋ ਕੱਟੀ।
ਦੋ ਦਾ ਨਾ ਇਹ ਸੀਲੀਆਂ ਕਿਤੇ ਲੱਭਦੀਆਂ, ਦੋ ਦੀ ਕੱਟੀ ਆ।
ਦੋਂਦੀ ਕੱਟੀ ਆ ਸੰਦੀਪ, ਜੋ ਜੋ ਤੇ ਸਰੀਰ ਤੇ ਹੱਥ ਫੇਰੇ ਆਉ ਥਣ
ਹਾਂ,
ਮਗਰ ਕੱਟੀ ਸੰਦੀਪ, ਕੱਟੀ ਹੈ ਮਗਰ ਵੀ,
ਜਿੱਦਾਂ ਵੀ ਕੱਟੀ ਕੱਟੀ ਆ।
ਕੱਟੀ ਆ ਮਗਰ।
ਮਗਰ ਵੀ ਕੱਟੀ ਯਾਰ, ਰਾਤ ਦੀ ਸੂਈ।
ਲੱਖਾ ਬੋਲ ਫਰੇਡ।
ਝੋਟੀ ਦਾ ਸੰਦੀਪ ਜੀ ਹੈਗੀ ਆ ਇੱਕ 15 ਦੀ 10 ਦੀ, ਆਪਾਂ ਨਹੀਂ ਉਹ ਰੇਟ ਮੰਗਣਾ ਸੀ, ਪੂਰੇ ਲੱਖ ਦੀ ਝੋਟੀ।
ਹਾਂ,
ਦੋ ਛੱਡ ਦਾਂਗੇ ਸੰਦੀਪ।
98,000 ਦੀ।
ਦੇਖੋ ਥਣ ਲੱਗਾ ਕੱਟੀ ਨੂੰ, ਨੋਕ ਵਾਲਾ ਥਣ ਹੈ, ਕੋਈ ਜਿੱਧਰੋਂ ਮਰਜ਼ੀ ਕੋਈ ਬਹਿ ਜੇ।
ਨੋਕ ਬਾਕੀ ਆ ਯਾਰ।
ਦੇਖੋ,
ਦੇਖੋ, ਨਹੀਂ ਝੋਟੀ ਬਹੁਤ ਸੋਹਣੀ ਆ, ਨਸਲ ਬੜੀ ਝੋਟੀ ਦੀ।
ਦੇਖੋ,
ਤੇ ਯਾਰ ਵੀ ਇੱਕ ਗੱਲ ਆ ਨਾ, ਸੋਹਣੀ ਝੋਟੀ ਕਿੰਨੀ, ਰੰਗ ਵੇਖਣਾ।
ਰੰਗ ਤੇ ਸੰਦੀਪ ਠੰਡੀ ਵੇਖੋ ਕਿੱਡੀ ਵੇ।
ਹਾਂ, ਦੱਸ ਇਹ ਇੱਥੇ ਜੰਮਣ ਵਾਲੀ ਕਿਹੜਾ ਹਰਿਆਣਾ ਵਾਲੀ ਆ?
ਵੇਖੋ ਕੱਟੀ ਨਹੀਂ, ਦੋਂਦੀ ਆ ਕੱਟੀ।
ਸੰਦੀਪ, ਇੱਥੇ ਐਂਡ ਕਰਾ ਦੇਈਦੀ ਹੈ।
ਹਾਂਜੀ, ਇੱਥੇ ਐਂਡ ਕਰਾ ਦੇ।
ਲੱਖ ਰੁਪਇਆ ਤਾਂ ਨਾ ਲਿਆਵਾਂਗੇ ਤੇ ਕੋਈ ਚੀਜ਼ ਲਿਆਵਾਂਗੇ ਕੱਢ ਕੇ।
ਹਾਂ, ਚੰਗੀ ਚੰਗੀ ਚੰਗੀ। ਚੱਲਣ ਦੋ 98,000 ਦੀ।
98 ਦੀ।
ਚਲੋ ਠੀਕ ਆ। ਆਹਾ,
ਇਹ ਸੰਦੀਪ ਜੀ ਪਹਿਲਾ ਸੂਆ ਤੇ ਮੂੰਹੋਂ ਚਾਰ ਦੰਦ ਝੋਟੀ ਆ।
ਬੱਲੇ ਬੱਲੇ।
ਇਹਦੀ ਕੱਟੀ ਵੇਖੋ, ਮੱਕੀ ਦੀ ਕੱਟੀ, 10 ਕਿਲੋ ਦੁੱਧ।
ਤੇ ਮਾਂ ਕਿਹੜਾ ਘੱਟ ਝੋਟੀ, ਮਾਂ ਵੀ ਬੜੀ ਤਕੜੀ ਆ।
10,000 ਦੀ ਸੰਦੀਪ ਕੱਟੀ ਰੱਖ ਲਾਂਗੇ, 10,000 ਦੀ ਮੈਂ ਕੱਟੀ ਰੱਖ ਲਾਂਗੇ।
ਵੇਖ ਹੈ, 10,000 ਦੀ ਕੱਟੀ ਤੇ ਮਾਂ ਵਹਾਓ ਮੈਂ ਤੋਰ ਕੇ, ਪਰ ਲਿਆ ਵੇ ਲੋ,
ਮਾਂ ਫੜੋ ਤੋਰੋ,
ਉਹ ਘੁੱਟ ਕੇ ਬੜੀ ਬੰਦੀ ਇਹ ਅੱਗੇ ਨੂੰ ਬੰਦੀ।
ਸੱਜਣ ਨੂੰ ਪਿੱਛੇ ਕਰਦਾ।
ਇੱਥੇ ਫੜੀ ਫੜੇ ਕੱਟੀ।
ਬੰਦ ਬੰਦ। ਵੇਖੋ ਕਰਾ ਦੇ, ਚੱਲਣ ਦੋ,
ਚੱਲ ਪਰਾਂ।
ਵੇਖੀ ਜਾਣ ਦੋ, ਵੇਖੀ ਜਾਣ ਦੋ। ਟੌਪ ਦੇ ਪਸ਼ੂ ਵੇਖੋ, ਨਗੀਨੇ ਨਗੀਨੇ ਪਰ ਲੇਵਾ ਹੀ ਯਾਰ ਬੜਾ ਵਧੀਆ।
ਦੇਖੋ,
ਚੱਲਣ ਦੋ। ਵਾਹ ਜੀ ਵਾਹ, ਸੋਹਣੀ ਝੋਟੀ ਨਾਲੇ ਅੱਤ ਦੀ ਝੋਟੀ।
ਦੇਖੋ ਝੋਟੀ।
ਬਸ ਠੀਕ ਆ, ਬਸ ਠੀਕ ਆ। ਬੋਲੋ
75,000 ਦੀ ਸੰਦੀਪ ਝੋਟੀ ਦੇ ਦਈਏ,
ਜੱਸਿਆ, ਬੋਲ ਆਪੀ
ਛੱਡ ਦਾਂਗੇ ਸੰਦੀਪ, ਇਕੱਠਾ ਹੀ ਪੰਜ,
ਆਪੀ ਬੋਲ।
ਪੂਰੇ 70 ਦੀ ਦੇ ਦਾਂਗੇ,
ਪੰਜ ਇਕੱਠਾ ਹੀ।
70,000 ਦੀ, 1000 ਹੋਰ
ਪੂਰੇ 70 ਦੀ। ਜੇ ਕੱਟੀ ਕਹਿੰਦੇ ਛੱਡਣੀ ਜਾਂ ਛੱਡ, ਜੇ ਕੋਈ ਕੱਟੀ
ਛੱਡ ਦਾਂਗੇ
ਜਾਣ ਦੋ, 10,000
ਕਹਿੰਦੇ ਮੇਰੇ ਵੀਰ ਨੇ ਛੱਡਣੀ 10,000 ਦੀ ਛੱਡ।
ਸੰਦੀਪ, 10,000 ਦੀ ਕੱਟੀ ਰੱਖ ਲਾਂਗੇ, ਉਦਾਂ ਲੈ ਜੇ ਲੈ ਜੇ 60 ਦੀ।
ਛੋੜ। ਚੱਲ ਠੀਕ, ਠੀਕ ਆ, ਚੱਲਣ ਦੋ।
ਹਾਂ, ਪੱਟ ਪਾਲ ਲਾਂਗੇ ਸੰਦੀਪ ਕੱਟੀ।
ਬਸ ਠੀਕ ਆ।
ਆਹ ਸੰਦੀਪ ਜੀ ਦੂਜੇ ਸੂਏ ਝੋਟੀ, ਬੱਚਾ ਮਰਿਆ ਆ, ਦੋਵੇਂ ਟਾਈਮ ਮੇਰੀ ਥਾਪੀ ਦੇ 10 ਕਿਲੋ ਦੁੱਧ ਆ,
ਆ ਅੱਛਾ, ਖੋਲੋ ਕਰਾਂ ਦੀ। ਦੂਜਾ ਸੂਆ ਝੋਟੀ, ਬੱਚਾ ਮਰ ਗਿਆ।
10 ਲੀਟਰ ਥਾਪੀ ਦੇ ਪੈਂਦੀ ਦੋਵੇਂ ਟਾਈਮ।
ਥਾਪੀ ਦੇ, ਥਾਪੀ ਵਾਲੀ ਝੋਟੀ ਹੈ, ਥਾਪੀ ਵਾਲੀ।
ਦੇਖੋ ਝੋਟੀ,
ਆ ਵੇਖੋ। ਤੇ ਲੱਖਿਆ, ਕਿੰਨੇ ਟਾਈਮ ਹੋ ਗਿਆ ਬੱਚੇ ਮਰੇ ਨੂੰ?
2 ਮਹੀਨੇ ਸੂਈ।
ਹੈ?
2 ਮਹੀਨੇ ਵਿੱਚ।
2 ਮਹੀਨੇ ਹੋ ਗਏ ਸੂਈ ਨੂੰ।
ਪਰ ਸੰਦੀਪ ਖਰੀ ਆ।
ਨਹੀਂ, ਚੰਗੀ ਆ। ਟੀਕਾ ਤਾਂ ਨਹੀਂ ਲੈਂਦੀ?
ਨਾ, ਇਹਦਾ ਭਾੜੇ ਦੇ।
ਲਾਸਟ ਹੀ ਆ।
ਨਹੀਂ, ਇੱਕ ਹੈਗੀ ਹੋਰ ਮੱਝ।
ਇੱਕ ਹੈਗੀ ਹੈ।
ਬੋਲੋ।
ਇਹ ਸੰਦੀਪ ਜੀ ਝੋਟੀ 70, 68, 65,000 ਦੀ।
65,000 ਦੀ।
ਹਾਂਜੀ।
ਚੱਲਣ ਦੋ।
ਵੇਖੋ ਝੋਟੀ।
ਦੋ, 63।
63।
ਆ ਸ਼ੇਰ ਖੜਾ ਇੱਧਰ, ਛੋਟਾ ਕਰਨ ਨੂੰ ਸ਼ੇਰ ਖੜਾ ਹੈ ਕਿ ਨਹੀਂ?
ਦੋ ਦੋ, ਤਿੰਨ ਤਿੰਨ, ਪੰਜ ਪੰਜ।
ਇਹ ਸੰਦੀਪ ਜੀ ਨੂਰਾ ਰਾਤ ਦੀ ਸੂਈ ਆ।
ਰਾਤ ਦੀ ਨੂਰਾ ਸੂਈ, ਕੱਟੀ।
ਕੱਟਾ।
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 ਹਾਂਜੀ।
ਲਓ ਜੀ।
ਨੂਰਾ ਚਵਾਰੀ ਨੂੰ ਅੱਜ ਨਾ ਪੱਠੇ ਘੱਟ ਪਏ ਆ।
ਵੇਖੋ। ਐ ਨਜ਼ਾਰੇ ਲੈ ਜਿਹੜੇ ਲੈ ਗਿਆ।
ਤਾਜ਼ੇ ਗਰਮੇ ਦਾ।
ਜਾਂਦੇ ਹੀ ਬੋਲਾ ਖਾਓ, ਜਾਂਦੇ ਹੀ ਬੋਲਾ।
ਜਾਂਦਿਆਂ ਜਾਂਦਿਆਂ ਹੀ।
ਜਾਂਦੇ ਹੀ ਬੋਲਾ, ਬੋਲਾ ਖਾਓ। ਜਿਵੇਂ ਬਾਈ ਜੀ ਕਹਿੰਦੇ ਸਾਨੂੰ, ਤੁਸੀਂ ਜਾਂਦੇ ਹੀ ਬੋਲਾ ਖਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ
ਕਿਵੇਂ? ਵਧੀਆ ਵਧੀਆ, ਹੋਰ ਸੁਣਾਓ?
ਬਹੁਤ ਵਧੀਆ। ਹਾਂ।
ਲਾਸਟ ਹੀ ਬਈ ਆ?
ਲਾਸਟ।
ਲਾਸਟ, ਲਾਸਟ।
ਬੋਲੋ ਫਿਰ।
ਚਵਾ ਚੂ ਸੰਦੀਪ ਬਾਹਰ।
ਲਾਸਟ ਪੀਸ ਦੇਖੋ।
ਦੇਖੋ।
ਖਿੱਚੋ ਫੜੋ ਕੈਮਰਾਮੈਨ।
ਚੰਗੀ ਆ ਯਾਰ, ਮੈਂ ਨੰਨੀ ਨਹੀਂ ਜਾਂਦੀ ਆ।
ਨਹੀਂ ਜੀ,
ਅੱਖਾਂ ਚਿੱਟੀਆਂ।
ਆ ਵੇਖੋ।
ਮੱਥਾ ਵੀ ਚਿੱਟਾ।
ਬਾਕੀ
ਵੇਖੋ।
ਚਵਾ ਚੂ ਚੰਗਾ।
ਲੱਖਿਆ, ਲਾਸਟ ਪੀਸ ਹੀ ਆ। ਜਾਣ ਦੇ।
65 ਦੀ ਦੇ ਦਈਏ।
ਹੋਰ ਜਾਣ ਦੇ।
ਦੋ ਛੱਡ ਦਾਂ।
63।
63।
62 ਦੀ।
62,000 ਦੀ ਆ।
ਹੋਰ ਹਜ਼ਾਰ ਛੱਡ ਦਾਂ ਯਾਰ।
61,000।
20 ਕਿਲੋ ਵਾਲੀ ਮਹੀਂ ਆ ਮੀਣੀ। ਅਜੇ 10 ਦਿਨ ਖੜਦੀ ਵੀ।
20 ਕਿਲੋ ਦੁੱਧ ਚਵਾ ਕੇ ਦਵਾਂਗੇ ਮਹੀਂ ਦਾ।
ਐ ਨਹੀਂ ਦੇਣੀ।
ਅਜੇ ਹਫ਼ਤਾ ਖੜਦੀ।
ਨਹੀਂ, ਅਜੇ ਨਹੀਂ ਖੜਦੀ।
ਅਜੇ ਸਾਈਡ ਤੇ ਬੱਧੀ ਦੋਵੇਂ ਸਿੰਗਲ।
ਅੱਛਾ।
ਹਾਂ।
ਲਓ, 20 ਕਿਲੋ ਵਾਲੀ, ਪਰ ਹਜੇ ਵੇਚਣੀ ਨਹੀਂ ਇਹਨਾਂ ਨੇ।
ਸੋ ਕੇ ਵੇਚਾਂਗੇ।
ਹਾਂ, ਇਹ ਚਵਾਈ ਕਰਕੇ ਫਿਰ ਵੇਚਣਗੇ।
ਚਵਾਈ ਕਰਕੇ ਵੇਚਣਗੇ।
ਤੇ ਵੇਖ ਲਓ, ਚਾਰ ਪੰਜ ਪਸ਼ੂ ਆ ਬਾਈਆਂ ਕੋਲ। ਤੇ ਮੇਰੇ ਵੀਰ ਹਰ ਵਾਰ ਇਹੀ ਬੇਨਤੀ ਕਰ ਦਿੰਦੇ ਆ ਕਿ ਆ ਬਈ ਚੁਆਈ ਕਰਕੇ ਚੈੱਕ ਕਰਕੇ ਨਾ ਬਾਈ ਜੀ।
ਹਾਂਜੀ। ਕਰਕੇ ਪਾਸ ਕਰਕੇ। ਥਣਾਂ ਦੀ ਸੰਦੀਪ ਸਾਡੀ ਗਰੰਟੀ ਹੋਊਗੀ।
ਬਿਲਕੁਲ ਜੀ, ਬਿਲਕੁਲ।
ਘਰ ਤੋਂ ਲੈ ਕੇ, ਸਿਰ ਤੋਂ ਲੈ ਕੇ ਪੈਰਾਂ ਤੱਕ ਸਾਡੀ ਗਰੰਟੀ ਨਹੀਂ ਥਣਾਂ ਦੀ।
ਚਲੋ, ਬੋਲੋ ਨੰਬਰ।
ਨੰਬਰ ਹੈਗਾ 9814624311, 98150 97203, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਪੰਧੇਰ।
ਸਤਿ ਸ਼੍ਰੀ ਅਕਾਲ।